ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਕਿ ਅੱਜ ਤੁਹਾਨੂੰ ਸਾਰਾ ਬਾਜ਼ਾਰ ਵਿਖਾਵਾਂਗੇ, ਕਿੱਥੇ ਕਿੱਥੇ ਅਸੀਂ ਜਾਣਾ ਵਾ, ਕਿਹੜੀ ਕਿਹੜੀ ਸ਼ਾਪਿੰਗ ਕਰਨੀ ਆ। ਤੇ ਜਦੋਂ ਮੈਂ ਨਾਲ ਲਵਪ੍ਰੀਤ ਦੇ ਨਾਲ ਜਾਵਾਂ ਸ਼ਾਪਿੰਗ ਕਰਨ, ਸਮਝ ਲਓ ਕਿ ਆਪਾਂ ਸ਼ਾਪਿੰਗ ਸੰਗਤ ਲਈ ਕਰ ਰਹੇ ਆ।
ਤੇ ਮਤਲਬ ਬਾਕੀ ਤੁਹਾਨੂੰ ਟਾਈਟਲ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਅੱਜ ਅਸੀਂ ਆਪਣੇ ਸਟਾਫ ਲਈ, EMPLOYEE ਜਿਹੜੇ ਨੇ ਉਹਨਾਂ ਲਈ, ਜਾਂ ਫਰੈਂਡ ਸਰਕਲ ਵਾਲਿਆਂ ਵਾਸਤੇ, ਜਾਂ ਜਿਹੜੇ ਭੈਣਾਂ ਬੱਚੇ ਛੋਟੇ ਨੇ ਉਹਨਾਂ ਦੇ ਮਦਰ ਫਾਦਰ ਨਹੀਂ ਹੈਗੇ, ਜਾਂ ਜਿਨ੍ਹਾਂ ਦੇ ਫਾਦਰ ਨਹੀਂ ਹੈਗੇ, ਉਹਨਾਂ ਸਾਰਿਆਂ ਵਾਸਤੇ ਦੀਵਾਲੀ ਦੀ ਸ਼ਾਪਿੰਗ ਹੋਣ ਲੱਗੀ ਆ।
ਹੂੰ ਜਿਹੜਾ ਭੈਣਾਂ ਜਾਂ ਭੈਣਾਂ ਲਈ,
ਤੇ ਚਲੋ ਚੱਲ ਕੇ ਕਰਦੇ ਆ ਦੀਵਾਲੀ ਦੀ ਸ਼ਾਪਿੰਗ, ਤੇ ਨਾਲੇ ਤੁਹਾਨੂੰ ਵੀ ਦਿਖਾਉਨੇ ਆ ਤੇ ਨਾਲੇ ਆਪ ਵੀ ਕਰਾਂਗੇ।
ਆਪ ਵੀ ਕਰਾਂਗੇ। ਤੇ ਬਾਜ਼ਾਰ ਬਾਜ਼ਾਰ ਵੇਖਣਾ ਮਿਸ ਨਾ ਕਰਿਓ, ਕਿਉਂਕਿ ਬਾਜ਼ਾਰ ਆਂਦੇ ਆ ਨਾ ਦੀਵਾਲੀ ਅੰਮ੍ਰਿਤਸਰ ਦੀ, ਕੁਲ ਦੀਵਾਲੀ ਅੰਮ੍ਰਿਤਸਰ ਦੀ ਹਨਾ।
ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ।
ਤੇ ਇਹ ਇਹ ਚੀਜ਼ਾਂ ਵੇਖਣੀਆਂ ਮਿਸ ਨਾ ਕਰਿਓ, ਤੇ ਵੇਖਦੇ ਰਹੋ, ਜੁੜੇ ਰਹੋ। ਥੋੜੇ ਥੋੜੇ ਜਿਹੇ ਮਿਲਦਾ ਤੁਹਾਨੂੰ।
ਤੇ ਬਾਕੀ ਆਪਾਂ ਥੋੜਾ ਬਹੁਤਾ ਨਾਲ ਡੈਕੋਰੇਸ਼ਨ ਦਾ ਸਮਾਨ ਵੀ ਖਰੀਦਾਂਗੇ, ਕਿਉਂਕਿ ਕੱਲ ਦਾ ਕੱਲ ਆਪਾਂ ਸਫਾਈ ਅਭਿਆਨ ਸ਼ੁਰੂ ਕੀਤਾ ਸੀ, ਉਹ ਆਪਾਂ ਕੱਲ ਹੀ ਫਿਨਿਸ਼ ਕਰਤਾ ਵਾ, ਤੇ ਹੁਣ ਆਪਾਂ ਕਰਨੀ ਹੈ ਡੈਕੋਰੇਸ਼ਨ, ਤੇ ਉਹ ਵੀ ਸਮਾਨ ਖਰੀਦਾਂਗੇ। ਤੇ ਵਲੌਗ ਮੇਰੇ ਹਿਸਾਬ ਨਾਲ ਤੇ ਬਹੁਤ ਇੰਟਰਸਟਿੰਗ ਰਹਿਣ ਵਾਲਾ ਵਾ, ਤੇ ਜੁੜੇ ਰਹੋ ਵਲੌਗ ਦੇ ਨਾਲ।
ਗੱਡੀ ਅਸੀਂ ਲਾਤੀ ਆ ਪਾਰਕਿੰਗ ਦੇ ਵਿੱਚ ਤੇ ਹੁਣ ਜਾ ਰਹੇ ਆ ਤੁਰ ਤੁਰ ਕੇ, ਹਨਾ, ਤੁਰ ਤੁਰ ਕੇ ਜਾ ਰਹੇ ਆ। ਤੇ ਅੰਮ੍ਰਿਤਸਰ ਦਾ ਸਭ ਤੋਂ ਜ਼ਿਆਦਾ ਮਸ਼ਹੂਰ ਅੰਮ੍ਰਿਤਸਰ ਅੰਮ੍ਰਿਤਸਰ ਸਿਫਤੀ ਦਾ ਘਰ, ਹਾਲ ਗੇਟ ਅੰਮ੍ਰਿਤਸਰ ਸਾਹਿਬ।
ਫੋਨ ਨਾ ਕੋਈ ਖੋ ਕੇ ਲੈ ਜਾਏ।
ਧੰਨਵਾਦ। ਉਹ ਆਂਦੇ ਆ ਬਾਬੇ ਆਂਦੇ ਕਿ ਸਾਨੂੰ ਲੈ ਜਾਓ, ਆਓ ਆਪਾਂ ਰਕਸ਼ੇ ਤੇ ਚੱਲ ਜਾਂਦੇ ਹੈਂ, ਜਾਣਾ ਤਾਂ ਤੁਰ ਕੇ ਆ।
ਇਹ ਛੱਡ ਕੇ ਆਇਆ ਤੁਹਾਨੂੰ ਮੈਂ ਵੀ।
ਮੈਨੂੰ ਪਤਾ ਲੱਗ ਗਿਆ, ਮੈਂ ਤੁਹਾਨੂੰ ਵੇਖ ਲਿਆ ਹੈ।
ਮਹਾਰਾਜ ਭਲਾ ਕਰੇ ਵੀ।
ਵਾਹਿਗੁਰੂ।
ਧੰਨਵਾਦ ਜੀ, ਧੰਨਵਾਦ।
ਪਰਮਾਤਮਾ ਨੇ ਗੁਰੂ ਰਾਮਦਾਸ ਨੇ ਯਾਦ ਕਰਨਾ ਤੇ ਸਾਨੂੰ।
ਸਹੀ ਗੱਲ ਆ, ਇਹਨਾਂ ਨੇ ਇਹਨਾਂ ਨੇ ਪਛਾਣ ਲਿਆ। ਇਹਨਾਂ ਨੇ ਅੱਗੇ ਵੀ ਮੈਨੂੰ ਜਦੋਂ ਮੈਂ ਇੱਥੇ ਆਉਣਾ ਵਾ ਨਾ, ਇਹ ਬਾਪੂ ਜੀ ਹੁਣੀ ਮੈਨੂੰ ਲੈ ਜਾਂਦੇ ਆ। ਚਲੋ ਰਾਹ 'ਚ ਕਿਤੇ ਵੀ ਜਾਣਾ ਹੋਵੇ ਨਾ, ਤੇ ਐਸੇ ਐਸੇ ਬਜ਼ੁਰਗਾਂ ਨੂੰ ਜਿਹੜਾ ਵਾ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੀਏ, ਕਿਉਂਕਿ ਸਰੀਰ ਦੇ ਨਾਲ ਜਿਹੜੀ ਮਿਹਨਤ ਕੀਤੀ ਹੈ ਨਾ, ਉਹ ਉਹ ਸਭ ਤੋਂ ਜ਼ਿਆਦਾ ਔਖੀ ਆ।
ਪਤਾ ਉਹਨਾਂ ਨੇ ਕੀ ਕਿਹਾ? ਆਂਦੇ ਵੀ ਉਹਨਾਂ ਗੁਰੂ ਰਾਮਦਾਸ ਜੀ ਨੇ ਯਾਦ ਕੀਤਾ ਤੇ ਉਹਨਾਂ ਨੇ ਤੁਹਾਨੂੰ ਭੇਜਤਾ।
ਆਏ ਹਾਏ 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 ਬਾਪੂ ਜੀ ਆਹ ਗੱਲ ਕਹੀ ਸੀ ਗੁਰੂ ਰਾਮਦਾਸ ਜੀ ਨੇ, ਗੁਰੂ ਰਾਮਦਾਸ ਜੀ ਨੂੰ ਤੁਸੀਂ ਯਾਦ ਕੀਤਾ, ਉਹਨਾਂ ਨੇ ਸਾਨੂੰ ਭੇਜਤਾ ਹੈਂ ਬਾਪੂ ਜੀ।
ਹਾਂਜੀ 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 ਆਹ ਮਹਾਰਾਜ ਕਰਨ ਦੇ ਜੀ, ਕਰਨ ਦੇ ਮਹਾਰਾਜ ਸਵੇਰ ਦੇ ਯਾਦ ਜੀ।
ਹਾਂਜੀ, ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਸਿੰਘ ਚਲਾ ਰਿਹਾ ਹੋਵੇ ਤੇ ਸਿੰਘ ਸਿੰਘਣੀਆਂ ਪਿੱਛੇ ਬੈਠੇ ਹੋਣ, ਤੇ ਮੇਰੇ ਖਿਆਲ ਦੇ ਵਿੱਚ ਸਭ ਤੋਂ ਜ਼ਿਆਦਾ ਨਜ਼ਾਰਾ ਅੱਜ ਮੈਨੂੰ।
ਸਭ ਦੀਆਂ ਫਰਿਆਦਾਂ ਸੁਣਦਾ ਵਾਹਿਗੁਰੂ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਕਈ ਵਾਰ ਕਈ ਐਸੇ ਇਨਸਾਨ ਦੇ ਨਾਲ ਗੱਲਾਂ ਜਿਹੜੀਆਂ ਕਰਕੇ ਨਾ ਕੋਈ ਨਾ ਕੋਈ ਗੁੱਝੇ ਭੇਤ ਲੱਭਦੇ ਆ ਹਨਾ, ਸਿੱਖਣ ਨੂੰ ਕੁਛ ਨਾ ਕੁਛ ਮਿਲਦਾ ਵਾ।
ਸਿੱਖਣ ਨੂੰ ਮਿਲਦਾ ਹੈ।
ਜਿਹੜੇ ਜਿਹੜੀ ਜਗ੍ਹਾ ਦੇ ਉੱਤੇ ਅਸੀਂ ਪਹੁੰਚਣਾ ਵਾ, ਉੱਥੇ ਪਹੁੰਚ ਕੇ ਤੁਹਾਨੂੰ ਸਾਹਮਣੇ ਤੁਹਾਡੇ ਲੈ ਕੇ ਆਉਂਦੇ ਜੀ। ਹਾਂਜੀ, ਕੀ ਸੇਵਾ ਕਰੀਏ ਜੀ?
ਮਹਾਰਾਜ ਹੁਣ ਕਰਦਾ ਦਵਾਈ ਦਾ ਦੇਣਾ ਕਰੇ ਤੇ ਵੇਖ ਚੜ੍ਹਦੀ ਕਲਾ
ਆਹ ਲੱਗੇ ਤੁਹਾਡਾ ਭਾੜਾ, ਆਹ ਆ ਗਈ ਤੁਹਾਡੀ ਦੀਵਾਲੀ।
ਅੱਛਾ, ਚੜ੍ਹਦੀ ਕਲਾ ਰੱਖੇ ਸਰਦਾਰ,
ਧੰਨਵਾਦ ਜੀ, ਧੰਨਵਾਦ ਧੰਨਵਾਦ।
ਜਿੰਦੇ ਰਹੋ ਮਹਾਰਾਜ, ਧੰਨ ਭਾਗ ਹੈ।
ਚੰਗਾ ਜੀ।
ਚੰਗਾ ਪੁੱਤ ਜੀ, ਜਿੰਦੇ ਰਹੋ ਬੇਟਾ।
ਚਲੋ ਆਹ ਵੇਖੋ ਕੰਬਲ ਸੋਹਣਾ
ਆ ਮੇਰਾ ਫੇਵਰੇਟ, ਮੇਰਾ ਜੀ ਕਹਿੰਦਾ ਮੈਂ ਇਹ ਰੱਖ ਲਾਂ।
ਰਾਮੇ ਉਰੇ ਆ, ਆ ਫੜ, ਆ ਕੰਬਲ ਵੇਖਿਓ ਸੋਹਣਾ, ਡਬਲ ਪਲਾਈ ਦੇ ਵਿੱਚ, ਤਿੰਨ ਸਾਢੇ ਤਿੰਨ ਕਿਲੋ weight ਆ।
ਓ
ਤੇ ਇਹਦੇ ਨਾਲ ਦੇ ਸਾਰੇ ਕਲਰ ਜਿਹੜੇ ਆ ਪੰਜਾਹ ਕੰਬਲ ਦੀ ਪਰਚੇਜ਼ਿੰਗ ਜਿਹੜੀ ਆ ਹੋਣ ਲੱਗੀ। ਬਾਕੀ ਇਹਦੇ ਨਾਲ ਦੇ ਨਹੀਂ ਹੋਣਗੇ, ਇਹ ਇਹਦੇ ਨਾਲ ਦੇ ਦਸ ਹੋਣਗੇ। ਬਾਕੀ ਜਿਹੜੇ ਕੰਬਲ ਵਾ ਉਹ ਛੋਟੇ ਸਿੰਗਲ ਬੈੱਡ ਹੋ ਗਏ ਤੇ ਡਬਲ ਬੈੱਡ ਵੀ ਹੋਣਗੇ। ਉਹਨਾਂ ਦੀ ਜਿਹੜੀ ਪਰਚੇਜ਼ਿੰਗ ਆ ਤੁਹਾਡੇ ਸਾਹਮਣੇ ਮੈਂ ਵਿਖਾਊਂਗਾ ਤੁਹਾਨੂੰ ਸਾਰੇ। ਪੰਜ ਛੇ ਕੰਬਲ ਆ ਹੋ ਗਏ।
ਹਾਂਜੀ
ਕੰਬਲ ਕਿੰਨੇ? ਚਾਰ ਵਾ। ਇਹਦੇ ਆ ਗਏ ਮੇਨ, ਇਹ ਤੇ ਆ ਗਿਆ ਜੀ ਮੇਨ ਜਿਹੜੇ ਕੰਬਲ।
ਹਾਂਜੀ।
ਬਾਕੀ ਜਿਹੜੇ ਆ ਸਿੰਗਲ ਬੈੱਡ ਦੇ ਆਉਣੇ ਆ, ਚਾਲੀ ਪੰਤਾਲੀ ਕੰਬਲ ਉਹ ਆਉਣੇ ਜਿਹੜੇ ਸਾਡੇ ਨਾਲ ਜੁੜੇ ਆ ਜਾਂ ਜਿਹੜੇ ਪਿਆਰ ਕਰਦੇ ਆ ਉਹਨਾਂ ਦੇ ਲਈ। ਤੇ ਸਾਰੇ ਦੀ ਸਾਰੀ ਅਪਡੇਟ ਨਾਲ ਨਾਲ ਤੁਹਾਨੂੰ ਮਿਲਦੀ ਰਹਿਣੀ ਹੈ।
ਸ਼ੀਟਸ
ਹੈਂ ਤੇ ਆਹ ਸ਼ੀਟਸ ਆ ਗਈਆਂ, ਬੈੱਡ ਸ਼ੀਟਸ ਵਿਦ ਪਿੱਲੋ ਕਵਰ ਗਰਮ ਵਾਲੀਆਂ। ਇਹ ਇਹ ਟੋਟਲ ਪੀਸ ਮੈਨੂੰ ਨਹੀਂ ਪਤਾ ਕਿੰਨੇ ਲੈਣੇ ਇਹਨਾਂ ਨੇ, ਪਰ ਇਹ ਆ ਕਿ ਆਪਾਂ ਨੂੰ ਆਖਿਆ ਕਿ ਜਿੰਨੇ ਤੁਹਾਡੇ ਕੋਲ ਪੀਸ ਹੈਗੇ ਉਹਨੇ ਪੀਸ ਦੇ ਦਿਓ ਸਾਨੂੰ, ਹਨਾ ਵੀ ਹਨਾ।
ਦੇ ਦਿਓ। ਚਲੋ ਬਾਕੀ ਮਿਲਤੇ ਹੈ।
ਬਾਕੀ ਜਿਹੜਾ ਵਾ ਆਪਣੀ
ਦੋ।
ਬੈਗ
ਗੱਡੀ ਉੱਪਰ ਆ ਕਿ ਨੀਚੇ ਜੇ?
ਥੱਲੇ ਥੱਲੇ ਹੀ ਆ,
ਉੱਪਰ ਹਾਰੀਏ ਥੋੜੇ ਬੈਗ।
ਆ ਇੱਕ ਇੱਥੇ ਰਖਾ ਲਓ,
ਜਿਹੜਾ ਉੱਪਰ ਰੱਖਿਆ ਨਾ ਸਾਹਿਬ, ਉਹਨੂੰ ਤੁਸੀਂ ਫੜ ਲੈਣਾ ਸੀ।
ਆਈ ਨੂੰ ਉੱਤੇ ਰੱਖ।
ਠੀਕ ਆ, ਇਹ ਉੱਤੇ ਰੱਖ।
ਇਹ ਹੈਗੇ ਨੇ ਹੈ। ਇਹ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਸਾਨੂੰ ਹਾਲ ਬਾਜ਼ਾਰ ਜਾਣਾ ਪੈਂਦਾ ਵਾ, ਕਿਉਂਕਿ ਪਾਰਕਿੰਗ ਜਿਹੜੀ ਹੈ ਨਾ, ਗੱਡੀ ਜਿਹੜੀ ਆ ਉਹ ਇੱਥੇ ਅੰਦਰ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਤੇ ਵਿੱਚ ਫਸਾਏ ਆ ਸਾਰੀ ਸਾਰੀ ਉੱਤੇ ਵੀ ਭਰੀ ਆ, ਸਾਈਡ ਵੀ ਭਰੀ ਆ।
ਉੱਪਰ ਵੀ ਦਿਖਾਓ,
ਵਿਖਾ ਦਿਓ ਮਾੜਾ ਜਿਹਾ।
ਲੁੱਕ ਕੇ ਬੈਠੇ ਆ, ਫੜਿਓ।
ਇਹ ਸਾਰਾ ਕੁਝ ਭਰਿਆ ਪਿਆ ਵਾ ਤੇ ਸ਼ਾਪਿੰਗ ਹਜੇ ਅੱਧੀ ਹੋਈ ਆ। ਬਾਕੀ ਦੀ ਦੋ ਗੰਢਾਂ ਜਿਹੜੀਆਂ ਵਾ ਉਹਨਾਂ ਨੇ ਵੀਹ ਵੀਹ ਪੀਸਾਂ ਦੀਆਂ ਜਿਹੜੀਆਂ ਗੰਢਾਂ ਵਾ ਉਹ ਘਰ ਪਹੁੰਚਾ ਦੇਣੀਆਂ, ਕਿਉਂਕਿ ਸਾਡੇ ਗੱਡੀ ਦੇ ਵਿੱਚ ਨਹੀਂ ਜਾਣੀਆਂ। ਤੇ ਇਸੇ ਕਰਕੇ ਅੱਜ ਦੀ ਸ਼ਾਪਿੰਗ ਹੋਈ ਡਨ। ਤੇ ਹਜੇ ਮਠਿਆਈ ਲੈਣੀ ਆ, ਹਜੇ ਥੋੜਾ ਥੋੜਾ ਸਮਾਨ ਲੈਣਾ, ਸਮਾਨ ਪਸੰਦ ਆਈ ਗਿਆ ਉਹ ਪਸੰਦ ਉਹ ਅਸੀਂ ਕੀ ਨਾ ਖਰੀਦ ਲੈਣਾ। ਪਿਛਲੇ ਵਲੋਗਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਅਗਲੇ ਅਗਲੇ ਵਲੋਗਾਂ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਵੋਗੇ ਮੈਨੂੰ, ਮੈਂ ਆਸ ਕਰਦਾ। ਤੇ ਮਿਲਦੇ ਆਂ ਜੀ ਥੋੜੀ ਦੇਰ ਤੱਕ, ਗੱਡੀ ਦੇ ਵਿੱਚ ਲਾ ਲਈਏ। ਸਿੰਘ ਸਾਹਿਬ, ਸਰਦਾਰ ਫੌਜੀ ਸਾਹਿਬ ਸਾਡੇ ਹੈ ਜਿਹੜਾ ਕਿ ਹਾਂਜੀ ਨਵਦੀਪ ਸਿੰਘ, ਮੈਂ ਮੈਨੂੰ ਪਹਿਲੀ ਵਾਰ ਪਤਾ ਲੱਗਾ ਨਾਮ ਤੁਹਾਡਾ।
ਲਵਦੀਪ ਸਿੰਘ। ਲਵਦੀਪ ਸਿੰਘ।
ਹੈਂ, ਉਸ ਤਰ੍ਹਾਂ ਅਸੀਂ ਸਾਰੇ ਜਣੇ ਆਰਮੀ ਦੇ ਵਿੱਚ ਰਿਟਾਇਰ ਹੋਏ ਆ, ਬੜੀ ਸੋਹਣੀ ਨੌਕਰੀ ਕਰਕੇ ਆਰਮੀ ਦੇ ਵਿੱਚ ਰਿਟਾਇਰ ਹੋਏ ਆ। ਤੇ ਮੈਨੂੰ ਇਹਨਾਂ ਦਾ ਨਾ ਪਹਿਰਾਵਾ ਬੜਾ ਸੋਹਣਾ ਲੱਗਦਾ। ਅਕਸਰ ਜ਼ਿਆਦਾਤਰ ਨੀਲਾ ਬਾਣਾ ਪਾਉਂਦੇ ਆ, ਤੇ ਪਰ ਅੱਜ ਪੀਲੇ ਰੰਗ ਦਾ ਬਾਣਾ ਪਾਇਆ ਤੇ ਸਾਰੇ ਜਣੇ ਵੇਖੋ ਕਿੱਡਾ ਸੋਹਣਾ ਲੱਗਣ ਦਿਆ। ਸਿੰਘ ਸਿੰਘ ਦੀ ਤੇ ਵੈਸੇ ਬੜੀ ਟੋਰ ਆ ਹਨਾ, ਸਿੰਘ ਦੀ ਵੈਸੇ ਬੜੀ ਟੋਰ ਆ।
ਹਾਂਜੀ, ਕਿਰਪਾ ਵਾਹਿਗੁਰੂ।
ਤੇ ਸਾਰਾ ਸਮਾਨ ਲੱਦ ਲਿਆ ਵਾ, ਸਮਾਨ ਲੱਦ ਕੇ ਹੁਣ ਚੱਲੇ ਆ।
ਤੁਹਾਡਾ ਵੀ ਸੇਵਾ ਚ ਹਿੱਸਾ ਪੈ ਗਿਆ।
ਇਹ ਹਿਸਾਬ ਪੈ ਗਿਆ। ਸਹੀ ਗੱਲ ਆ, ਸਹੀ ਗੱਲ ਤੁਹਾਡੀ ਵੀ ਸਹੀ ਗੱਲ ਆ ਹਨੀ। ਹਾਂ ਹਾਂ,
ਵੀਡੀਓ ਬਣਾ।
दो लेना ही मेरा।
क्या लेकर आए हो?
पॉप
पॉप
ਇਹ ਕੀ ਹੁੰਦਾ ਵਿਖਾਇਓ ਕੀ इसमें क्या होता है?
क्या होता है इसमें?
इसमें पटाखे रहते, इसमें फेंकोगे तो फूट जाएगा।
कितने का है जी?
दस रुपए।
दस रुपए का जी। मुझे दस दे दो, दस दस दे दो, पाँच पाँच इसके, पाँच इसके, ठीक है ठीक है।
दस पाँच मेरे, पाँच पाँच। ओके भैया।
रहन दो बाबा।
एक मिनट के हाथ में मत पकड़ा मेरे पापा को।
आए आए आए।
पर्स ਵੇਖੋ ਉਹਦਾ ਤੁਸੀਂ, ਪਰਸ ਵੇਖੋ।
हाँ।
चलो
ना इधर ये ला, बस कर ला, अब बस ला, बस कर, बस कर।
चार तो तुमने दे दिए ना, चार तो तुमने दे दिए थे।
अपनी लिफाफा मुझे मैं
नहीं नहीं नहीं, तू
अब इसके चार डालो,
ये रहा,
चार दो, चार
इसके चार डालो।
इसके चार आ गए, पाँच पाँच।
हाँ पांच हो गए ना।
पाँच हो गए। तीन
इस...
इधर इधर नहीं, वो वो खड़े हो ना, खड़े हो इधर।
है ये
आपका नाम क्या है?
शहनाज।
शहनाज। शहनाज, ਆ ਕਿਆ ਕਿੰਨਾ ਸੋਹਣਾ ਨਾਮ ਆ। ਕਿੱਥੇ ਰਹਿੰਦੇ ਹੋ ਤੁਸੀਂ?
बटाला रोड।
ਬਟਾਲਾ ਰੋਡ ਤੇ। ਇੱਥੇ ਇੱਥੇ ਤੁਹਾਡੇ ਨਾਲ ਕੌਣ ਆ?
चाची चाचा।
ਚਾਚੀ ਚਾਚਾ। वो भी वो भी ऐसे काम करते हैं,
हाँ, माल बेचते हैं।
माल बेचते हैं
हाँ।
मम्मा पापा।
ਉਹ ਤੇ ਉਹਦੇ ਉੱਤੇ ਖੜ ਕੇ
हाँ, बस
ਬੱਤੀ पे खड़ के।
कितने पैसे हो गए?
आप कितने पैसे हो गए?
सौ रुपये, सौ रुपये।
पचास इसके, पचास उसके।
हाँ।
आप आप बांट लोगे?
हाँ, मैं बहन भाई।
बांट लोगे?
हाँ,
आप आप दोनों आपस में क्या हो?
बहन भाई।
सके सके बहन भाई।
हाँ,
आपके पापा का नाम क्या है?
हमारी मम्मी पापा इस दुनिया में है नहीं।
नहीं है, अकेले हो?
वाहिगुरु।
चाची चाचा पापा।
चाची चाचा पास हो।
चलो बच्ची पहले <laughs> मिल लो।
मैंने मैंने जफ्फी नहीं पानी। दोनों दोनों दोनों। अरे आ जा तू यार।
<laughs> चलो
बाय बाय
Thank you. Bye भैया।
बाय।
Bye bye.
ਭੁੱਖ ਲੱਗੀ ਆ। ਕਹਿੰਦੇ ਖਾਣੇ ਆ ਸਿੰਘਾਂ ਦੇ ਗੋਲ ਗੱਪੇ, ਤੇ ਗੋਲ ਗੱਪੇ ਚੁਨਮੁਨ ਦੇ ਬਾਹਰ ਲਾਰੈਂਸ ਰੋਡ ਤੇ ਉੱਤੇ ਸਿੰਘਾਂ ਦੇ ਸਿੰਘ ਸਿੰਘ ਲਾਉਂਦੇ ਆ ਗੋਲ ਗੱਪੇ। ਤੇ ਹੁਣੇ ਤੁਹਾਨੂੰ ਸਵਾਦ ਚੈੱਕ ਕਰਾਉਣੇ ਸਵਾਦ
ਤੁਹਾਨੂੰ ਵੀ ਕਰਾਉਣੀ ਮੈਂ।
ਹੈ। ਤੇ ਜਿਹੜਾ ਵੀ ਕੋਈ ਸਿੰਘ ਸਿੰਘਣੀ ਮੈਨੂੰ ਵੇਖ ਰਿਹਾ ਵਾ, ਸਾਫ ਸੁਥਰਾ ਜੇ ਭੋਜਨ ਕਿਸੇ ਨੇ ਛਕਣਾ ਵਾ,
ਲਓ
ਪਹਿਲਾ ਗੋਲ ਗੱਪਾ ਟੁੱਟ ਗਿਆ ਵਾ ਤੇ ਸਵਾਲ ਕਿਤਨਾ ਚੈੱਕ ਕਰਾਉਣਾ?
ਨਜ਼ਰ ਲੱਗ ਗਈ।
ਨਾ, ਮਿੱਠਾ ਨਹੀਂ ਪਾਉਣਾ, ਇਹ ਮਿੱਠੇ ਤੋਂ ਬਗੈਰ ਵਾਲੀ ਹੈ।
ਛੋਟੇ ਪੀਸ ਦਿਓ।
ਆਂਦੇ ਆਂਦੇ ਡਾਈਟਿੰਗ ਤੇ ਆ ਤੇ ਗੋਲ ਗੱਪੇ ਧੜਾ ਧੜ। ਤੇ ਵੇਖਿਓ ਗਿਣਤੀ ਗਿਣਤੀ ਕਰੀ ਜਾਇਓ, ਮੇਰੇ ਖਿਆਲ ਚ ਘੱਟੋ ਘੱਟ ਨਹੀਂ ਤੇ ਵੀਹ ਖਾ ਜਾਣੇ ਆ, ਵੀਹ ਖਾ ਜਾਣੇ ਇਹਨੇ ਘੱਟੋ ਘੱਟ।
ਬੰਦ ਕਰੋ।
ਤੇ ਸਾਰੇ ਸਿੰਘ ਹੀ ਸਿੰਘ ਆ। ਆਹ ਅਗਲੇ ਪਾਸੇ ਸਿੰਘ ਖਲੋਤੇ ਆ, ਕਾਲ ਇਹ ਸਾਰੇ ਸਿੰਘ ਹੀ ਸਿੰਘ ਆ। ਇਹ ਸਿੰਘ ਸਾਰੇ ਇੱਥੇ ਇੱਥੇ ਬਣਾਉਂਦੇ ਗੋਲਗੱਪੇ, ਚਾਟ, ਹੋਰ ਕੀ ਕੀ ਬਣਾਉਂਦੇ ਆ? ਮੈਂ ਤੁਸੀਂ ਬੋਲੋ ਇੱਕ ਮਿੰਟ, ਇੱਧਰ ਆਇਓ। ਆਪਾਂ ਆਪਾਂ ਕੀ ਕੀ ਬਣਾਉਂਦੇ ਆ? ਹੈਂ, ਇਹ ਸਿੰਘ ਸਾਡੇ ਨਾ ਥੋੜੇ ਜਿਹੇ ਸੰਗਦੇ ਆ, ਇਹ ਸੰਗਦੇ ਇਹਦੇ ਸਾਹਮਣੇ ਨਹੀਂ ਆਉਂਦੇ। ਤੇ ਹੁਣ ਤੁਸੀਂ ਗਿਣਤੀ ਮੇਰੇ ਗਿਣਤੀ ਭੁੱਲ ਗਈ, ਪੰਜ ਖਾ ਗਈ। ਆਇਓ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਾਰ ਪੰਜ ਸਿੰਘ ਨੇ ਇਕੱਠੇ ਹਾਈਜੀਨਿਕ ਫੂਡ ਜਿਹੜਾ ਵਾ ਇੱਥੇ ਵੰਡਦੇ ਆ, ਨਾਲੇ ਲੋਕਾਂ ਦੀਆਂ ਸੰਗਤਾਂ ਦੀਆਂ ਅਸੀਸਾਂ ਲੈਂਦੇ। ਤੇ ਆਪਾਂ ਆਪਣੇ ਕੋਲ ਕੀ ਕੀ ਆ?
ਆਪਣੇ ਕੋਲ ਵਾਹਿਗੁਰੂ ਜੀ ਆਪਣਾ ਚਾਟ ਕਾਰਨਰ ਦਾ ਇੱਕ ਸਿਸਟਮ ਹੈ ਸਾਰਾ।
ਹਾਂਜੀ,
ਆਪਣੇ ਕੋਲ ਦਹੀਂ ਪੂੜੀ, ਸੇਬ ਪੂੜੀ, ਮਸਾਲਾ ਪੂੜੀ, ਗੋਲ ਗੱਪੇ, ਬੇਲ ਪੂੜੀ।
ਹਾਂ ਹਾਂ,
ਆਪਣੇ ਕੋਲ ਦਹੀਂ ਭੱਲਾ, ਪਾਪੜੀ ਚਾਟ ਬਹੁਤ, ਇੱਕ ਵਾਰੀ ਟਰਾਈ ਕਰਕੇ ਵੇਖੋ, ਬਹੁਤ ਟੇਸਟੀ ਚੀਜ਼ ਆ।
ਮੈਂ ਮੈਂ ਤਾਂ ਟਰਾਈ ਪੂਰਾ ਕੀਤਾ ਵਾ, ਪਰ ਇਹ ਆ ਕਿ ਇਹਨਾਂ ਦਾ ਇੰਨਾ ਕੁ ਜ਼ਿਆਦਾ ਸਵਾਦ ਵਾ ਨਾ, ਹਰ ਇੱਕ ਚੀਜ਼ ਵਧੀਆ ਕੁਆਲਿਟੀ ਦੀ, ਹਾਈਜੀਨਿਕ ਜਿਹਨੂੰ ਆਪਾਂ ਖਾਲਿਸ ਕਹਿੰਦੇ ਆ ਨਾ, ਉਹ ਚੀਜ਼ ਉਹ ਚੀਜ਼ ਸਾਰੀ ਯੂਜ਼ ਹੁੰਦੀ ਆ।
ਹਾਂਜੀ ਹਾਂਜੀ ਫਿਰ ਆਪਣੇ ਕੋਲ ਹਾਂਜੀ ਫਿਰ।
ਤੇ ਸਭ ਤੋਂ ਵੱਡੀ ਗੱਲ ਕਿ ਸਿੰਘ ਜਿਹੜੇ ਆ ਆਪਣਾ ਭੋਜਨ ਵੀ ਖਾਣ ਨਾ, ਉਹ ਚੰਗੇ ਤਰੀਕੇ ਦੇ ਨਾਲ ਆਪਣਾ ਸਾਰਾ ਸਰੀਰ ਸਵੱਛ ਕਰਕੇ ਫਿਰ ਛਕਦੇ ਆ। ਇਸੇ ਤਰੀਕੇ ਦੇ ਨਾਲ ਸੰਗਤਾਂ ਨੂੰ ਇਹ ਹਾਈਜੀਨਿਕ ਫੂਡ ਆ। ਤੇ ਜ਼ਿਆਦਾਤਰ ਮੈਂ ਹੱਥ ਲਾ ਲਾ ਇਹਨਾਂ ਨੂੰ ਹਨਾ, ਜੇ ਆਪਾਂ ਚਟਨੀ ਵੇਖੀਏ ਨਾ ਤੇ ਮੇਰੇ ਖਿਆਲ ਦੇ ਵਿੱਚ ਇਸ ਤੋਂ ਗਾੜੀ ਚਟਨੀ ਗੁੜ ਵਾਲੀ ਚਟਨੀ ਨਹੀਂ ਹੋ ਸਕਦੀ ਕਿਤੇ। ਤੇ ਸਾਰਾ ਸਾਰੀਆਂ ਸਾਰਾ ਫੂਡ ਬਹੁਤ ਵਧੀਆ। ਕਿ ਕਿੰਨਵਾਂ ਹੋ ਗਿਆ? ਇਹ ਨਾ ਵਲੌਗ ਦਾ ਹਿੱਸਾ ਵਾ। ਹੁਣ ਮੂੰਹ ਪਰੇ ਕਰ ਲਿਆ ਮੈਂ, ਮੂੰਹ ਮੂੰਹ ਗਾੜੀ ਲੈ ਆਉਣਾ ਹੈਂ। ਚਲੋ ਤੇ ਗੋਲ ਗੱਪੇ ਖਾ ਕੇ ਤੁਹਾਨੂੰ ਵੇਹਨੇ ਆ। ਮੇਰੇ ਖਿਆਲ ਪੰਦਰਾਂ ਪੰਦਰਵਾਂ ਸੋਲ੍ਹਵਾਂ ਹੋ ਗਿਆ ਹਨਾ, ਪੰਦਰਾਂ ਸੋਲ੍ਹਵਾਂ ਹੋ ਗਿਆ ਕਿ ਨਹੀਂ? ਪੰਦਰਾਂ ਕਿ ਸੋਲਾਂ? ਪੰਦਰਵਾਂ ਪੰਦਰਵਾਂ ਹੋ ਗਿਆ ਜੇ। ਅਜੇ ਇਹ ਤੇ ਡਾਈਟਿੰਗ ਤੇ ਆ।
ਹਾਂਜੀ, ਤੇ ਸੰਗਤ ਜੀ, ਜਿਹੜਾ ਸਮਾਨ ਅਸੀਂ ਲਿਆ ਸੀ, ਜਿਹੜਾ ਤੁਸੀਂ ਪਿੱਛੇ ਵੇਖ ਲਿਆ, ਉਹ ਆਪਾਂ ਹੁਣ ਘਰੇ ਛੱਡ ਕੇ ਤੇ ਆਪਾਂ ਆ ਗਏ ਆ ਡੀਮਾਰਟ। ਆਪਾਂ ਪਹਿਲਾਂ ਚੱਲੇ ਸੀ ਵਿਸ਼ਾਲ, ਤੇ ਸਾਡੇ ਆਂਟੀ ਆ ਸਾਡੇ ਘਰੇ ਜਿਹੜੇ ਆਉਂਦੇ ਆ, ਉਹ ਕਹਿੰਦੇ ਕਿ ਨਾ ਵਿਸ਼ਾਲ ਦੀ ਕੁਆਲਿਟੀ ਨਹੀਂ ਵਧੀਆ ਹੈਗੀ।
ਵੇਲੋ ਆਂਟੀ ਜਿਹੜੇ ਕੰਮ ਕਰਦੇ ਸਾਡੇ ਹਨਾ,
ਆਂਟੀ ਕਹਿੰਦੇ, ਮੈਨੂੰ ਫੀਲ ਹੋਇਆ ਫਿਰ ਮੈਂ ਕਿਹਾ ਨਹੀਂ, ਮਤਲਬ ਜੇ ਹੋ ਸਕਦਾ ਕੁਆਲਿਟੀ ਵਧੀਆ ਵੀ ਹੋਵੇ, ਪਰ ਮੈਨੂੰ ਖੁਦ ਨੂੰ ਥੋੜਾ ਜਿਹਾ ਫੀਲ ਹੋ ਗਿਆ ਕਿ
ਪਰ ਨਹੀਂ ਐਕਸਪੀਰੀਅੰਸ ਵੀ ਸਾਡਾ ਹੈਗਾ ਵਾ। ਅਸੀਂ ਪਹਿਲਾਂ ਪਹਿਲਾਂ ਅੱਜ ਤੋਂ ਦੋ ਚਾਰ ਸਾਲ ਪਹਿਲਾਂ ਕਿਸੇ ਬੱਚਿਆਂ ਨੂੰ ਕੱਪੜੇ ਕੁਪੜੇ ਲੈ ਕੇ ਦਿੰਦੇ ਹਾਂ ਨਾ ਜਦੋਂ, ਉਦੋਂ ਵਿਸ਼ਾਲ ਤੋਂ ਲੈ ਕੇ ਦੇਈਦੇ ਸੀ। ਤੇ ਜਦੋਂ ਅਸੀਂ ਵੀਹਾਂ ਪੱਚੀਆਂ ਦਿਨਾਂ ਬਾਅਦ, ਮਹੀਨੇ ਬਾਅਦ ਜਦੋਂ ਉਹਨਾਂ ਕੋਲ ਜਾਂਦੇ ਹਨਾ, ਤੇ ਉਦੋਂ ਪਤਾ ਲੱਗਦਾ ਸੀ ਕਿ ਉਹ ਕੱਪੜੇ ਜਿਹੜੇ ਉਹਨਾਂ ਨੇ ਪਾਏ ਹੁੰਦੇ ਸੀ ਜਾਂ ਵੇਖੀਦੇ ਸੀ ਕਦੇ ਕਦੇ ਪਾਏ ਵਿਖ ਜਾਂਦੇ ਸੀ ਉਹਨਾਂ ਦੇ ਕੱਪੜੇ, ਤੇ ਉਹ ਘਸ ਜਾਂਦੇ ਛੇਤੀ।
ਬਾਕੀ ਕੱਪੜੇ ਜਿਹੜੇ ਆ ਨਾ, ਕੱਪੜੇ ਜਿਹੜੇ ਆ ਡੀਮਾਰਟ ਵਿਸ਼ਾਲ ਕਿਤੋਂ ਵੀ ਨਹੀਂ ਵਧੀਆ, ਮਤਲਬ ਕਹਿ ਸਕਦੇ ਆਪਾਂ ਏਡੇ ਵਧੀਆ ਨਹੀਂ ਹੁੰਦੇ, ਕਿਉਂਕਿ ਜਦੋਂ ਕਿਸੇ ਨੂੰ ਚੀਜ਼ ਦੇਣੀ ਆ ਤੇ ਮਤਲਬ ਥੋੜੀ ਬੈਟਰ ਕੁਆਲਿਟੀ ਦੀ ਦਿਓ ਹਨਾ। ਇਸ ਕਰਕੇ ਆਪਾਂ ਕੱਪੜੇ ਤੇ ਨਹੀਂ ਚਲੋ ਖੈਰ ਲੈਣੇ, ਆਪਾਂ ਕੁਝ ਗਿਫਟ ਆਈਟਮਸ ਲੈਣੀਆਂ ਨੇ ਤੇ ਚੱਲ ਕੇ ਦਿਖਾਉਣੇ ਆ ਕੀ ਲੈਣੇ ਆ ਹਨਾ।
ਹਾਂ ਬਿਲਕੁਲ।
ਲਓ ਜੀ, ਇਸ ਟਾਈਪ ਦਾ ਕੁਝ ਲੈ ਲਿਆ
ਕੁਆਲਿਟੀ ਸੁਧਾਰੀ ਨਾ ਐਤਕੀ ਇਹਨਾਂ ਨੇ, ਕੁਆਲਿਟੀ ਸੁਧਾਰੀ ਹੈ, ਪਰ ਇਹਨਾਂ ਨੇ ਇਹਨਾਂ ਨੇ ਕੁਆਲਿਟੀ ਜਿਹੜੀ ਹੈ ਨਾ ਸੁਧਾਰੀ ਅੱਗੇ ਤੋਂ।
ਇਹ ਨਾ।
ਇੱਥੇ ਮੈਂ ਇੱਕ ਚੀਜ਼ ਵੇਖੀ ਆ, ਇਹਨਾਂ ਦਾ ਕੱਪ ਵਾਲਾ ਸੈੱਟ ਵੇਖਿਆ ਕਿ ਮੈਂ ਕੱਪ ਵਾਲਾ ਸੈੱਟ।
ਉਹ ਅੱਗੇ ਲੰਘ ਗਿਆ ਰਸ਼ ਬੜਾ, ਅੱਗੇ ਚੱਲੀਏ,
ਹਾਂਜੀ ਹਾਂਜੀ ਹਾਂਜੀ। ਆਪਾਂ ਇੱਧਰ ਚੱਲੀਏ, ਇੱਧਰ ਚੱਲੀਏ।
ਉਧਰੋਂ ਵੀ ਨਿਕਲ ਜਾਣਾ। ਇਹ ਕਿੰਨੇ ਸੋਹਣੇ ਆ ਨਾ। ਆਹ ਲੈ ਲਓ, ਇਹ ਜਿਹੜਾ ਆਪਾਂ ਪੰਜ ਸੈੱਟ ਖੜਨੇ ਆ ਉਹਨਾਂ ਦੇ ਵਿੱਚ ਐਡ ਔਨ ਕਰ ਲਾਂਗੇ।
ਨਹੀਂ ਆ ਅਸੀਂ ਜਿਹੜਾ ਗੋਲਡ ਖਰੀਦਿਆ ਨਾ, ਉਹ ਗੋਲਡ ਇੱਥੇ ਰੱਖਣਾ
ਹਾਂ, ਖਰੀਦਿਆ ਕਿੱਥੋਂ ਖਰੀਦਿਆ? ਇੰਨਾ ਮਹਿੰਗਾ ਕਿਹਦੇ ਕੋਲ ਖਰੀਦਿਆ ਜਾਣਾ?
ਜਿਹੜਾ ਸੁਪਨੇ ਦੇ ਵਿੱਚ ਖਰੀਦਿਆ ਸੀ ਨਾ, ਉਹਦੇ ਲਈ ਆ ਗੋਲਡ ਵਾਲੀ ਚੀਜ਼ ਲੈਂਦੀ ਆਪਾਂ।
ਚਲੋ ਜੀ, ਚਲੋ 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 ਚਲੋ, ਸੋਨੇ ਦੇ ਲਾਗੇ ਨਹੀਂ ਖਲੋਣਾ,
ਗੋਲਡ ਹੀ ਗੋਲਡ ਹੋਏ ਪਿਆ ਵਾ। ਇਹਨੂੰ ਇਹ ਇਹਨੂੰ ਆਂਦੇ ਗੋਲਡ, ਗੋਲਡ ਸਿਟੀ। ਵੇਖੋ ਸਰਦਾਰ ਜੀ,
ਸੋਨੇ ਦੀ ਲੰਕਾ ਵੀ ਲੈ ਲਓ।
ਅਸੀਂ ਨਾ ਸਾਰੇ ਡੱਬੇ ਖੋਲ ਜਾਣੇ, ਵੇਖੀ ਹੁਣ ਸਾਰੇ ਡੱਬੇ ਖੋਲ ਜਾਣੇ।
ਕੁੱਟ ਵੀ ਪੈ ਜਾਣੀ।
ਆ ਰੰਗ ਸੋਹਣਾ ਹੀ, ਓਏ ਹੋਏ, ਇਹਨੂੰ ਆਂਦੇ ਮਹਾਰਾਜਾ ਦਾ ਰੰਗ,
ਹਾਂਜੀ ਲੈ ਲਓ, ਬਸ ਨਾ ਖੋਲੋ ਹੁਣ,
ਮਹਾਰਾਜਾ ਦਾ ਸੋਹਣਾ ਰੰਗ ਹੈ।
ਲੈ ਲਓ।
ਆਪਾਂ ਉਹ ਢੱਕਣ ਕਿਸ ਤਰ੍ਹਾਂ ਦਾ, ਅੱਛਾ ਪੁੱਠਾ ਹੀ ਪੁੱਠਾ ਹੀ,
ਪੁੱਠਾ ਪੁੱਠਾ ਲਾਇਆ ਨਾ
ਕਿਆ ਬਾਤ, ਉਹ ਤੇ ਫੜਨ ਵਾਲਾ ਵੀ ਲੱਗਾ ਸੀ।
ਸਾਫੀ।
ਪਰ ਇੱਕ ਗੱਲ ਹੈਗੀ ਆ, ਵਿਸ਼ਾਲ ਮੈਗਾ ਮਾਰਟ ਤੋਂ ਚੰਗੀ ਹੈਗੀ।
ਲਓ ਜੀ,
ਆਜੋ ਆਜੋ ਲੰਘ ਅਸੀਂ ਲਿਫਾਫਾ ਪਾ ਕੇ ਫੜਾਏ ਐ ਲਿਫਾਫੇ ਦੇ ਵਿੱਚ ਹੈ ਇੱਕ ਬੜਾ ਵਾ।
ਲੈ ਲਈਏ ਦੋ ਕੁ, ਲੈ ਲਈਏ ਦੋ ਕੁ,
ਜੇ ਬੰਦਾ ਕੀ ਨਾਲ ਖੁੱਲ ਦਿੱਤੀ ਹੈ ਬੰਦੇ ਨੇ ਹੈ, ਤੇ ਉਹ ਬੰਦੇ ਦਾ ਨਜਾਇਜ਼ ਫਾਇਦਾ ਨਾ ਨਾ ਉਠਾਈਏ ਉਠਾਈਏ ਨੇ।
ਨਹੀਂ ਦੋ ਕੁ ਲੈ ਲਈਏ ਮੈਂ। ਹਾਂ, ਗਿਫਟ ਗਿਫਟ ਆਈਟਮਸ
ਗਿਫਟ ਆਈਟਮਸ ਆਪਾਂ ਲੈ ਲਈਆਂ, ਆਹ ਪੀਸ ਲੈ ਲਏ ਵੀਹ ਆਪਾਂ ਆੜੇ, ਤੇ ਆਪਾਂ ਇਕੱਠੇ ਹੀ ਇੱਕ ਲੈ ਲਏ।
ਲੈ ਦੋ। ਹਾਂ ਪਾਪਾ ਜੀ ਲੈ ਦੋ। ਹਾਂ
ਚਲੋ ਜੀ, ਆ ਵੀ ਸੋਹਣਾ ਲੱਗਾ ਸੀ।
ਨਹੀਂ ਨਹੀਂ ਆ ਠੀਕ ਹੈ ਜਿਹੜਾ ਲੈ ਲਿਆ। Choose your gift option here. ਆਪਾਂ ਫੇਰ ਘੁੰਮ ਘੁਮਾ ਕੇ ਉੱਥੇ ਨਹੀਂ ਆ ਗਏ। ਆ ਆਹ ਵਾਲਾ ਵੇਖੋ, ਆਹ ਵਾਲਾ ਪਿਜਨ ਦਾ, ਪਿਜਨ ਦਾ।
ਹਨਾ ਉਨਤਾਲੀ ਰੁਪਏ ਦਾ।
ਲੈ ਲਈਏ ਦੋ ਵਾਰ।
ਲੈ ਲਓ, ਲੈ ਲਓ। ਨਹੀਂ ਨਹੀਂ, ਅੱਗੇ ਪਏ ਨੇ ਆਪਣੇ ਕੋਲ।
ਓਏ ਕੰਮ ਹੋ ਗਿਆ ਜੀ।
ਓ ਮਾਈ ਗॉड। Cold drink section में पहुंचे। Staff announcement H K साहब जहाँ भी हैं, कृपया कोल्ड ड्रिंक सेक्शन में पहुंचे।
ਦੋ ਬੜੇ ਆ
धन्यवाद। ਪਾਣੀ ਵਾਰ ਬੰਨੇ ਦੀਏ ਮਾਏ।
ਇੱਕ ਸੌ ਉਣੰਜਾ ਰੁਪਏ ਦੀ। ਚਾਹ ਪੀਏ ਕਰਾਂਗੇ,
ਹੂੰ, ਤੁਸੀਂ ਚਾਹ ਪੀਂਦੇ ਬਹੁਤ ਹੋ ਨਾ ਘਰੋਂ।
ਦਸ ਹਜ਼ਾਰ ਰੁਪਏ ਪੈਂਦੀ।
ਹੀਰੇ ਹੀਰੇ ਕੋ ਨਾਲ ਲੈ ਜਾਓ। ਆ ਉੱਪਰ ਵੇਖਿਓ।
ਹਾਂਜੀ, ਕਿੰਨੀਆਂ ਕੁ ਟਰਾਲੀਆਂ ਖਰੀਦ ਲੀਆਂ ਜੇ?
ਅਜੇ ਦੂਸਰੀ ਹੈ,
ਹਜੇ ਹਜੇ ਪਹਿਲੀ ਕਿ ਤੀਸਰੀ ਹੈ?
ਦੂਸਰੀ।
ਦੂਸਰੀ ਆ। ਇੱਕ ਛੱਡ ਆਏ ਜੇ, ਇੱਕ ਅਸੀਂ ਗੱਡੀ ਜਿਹੜੀ ਆ ਨਾ ਲੇਰ ਕਰ ਆਏ ਆ ਗੱਡੀ ਦੇ ਵਿੱਚ। ਬਾਕੀ ਪਜਾਮੇ ਦੀ ਕੁਆਲਿਟੀ ਬੜੀ ਵਧੀਆ ਜੀ। ਹੈਂ, ਆਪਾਂ ਪਹੁੰਚੇ ਵੇਨੇ ਨੇ ਕਿ ਪਹੁੰਚੇ ਕਿਤੇ ਵਧੀਆ। ਜਾ ਰਹੀ ਬੈਗ ਜਾ ਰਹੀ ਆ। ਹਾਂ,
ਪਲਾਸਟਿਕ ਏਰੀਆ ਕਿਹੜਾ?
ਇੱਧਰ ਨਹੀਂ ਕੋਈ ਹੈਗਾ
ਨਹੀਂ, ਮੈਂ ਪਲਾਸਟਿਕ ਏਰੀਆ ਲੱਭਣ ਦੀ। ਗੱਡੀ ਸਿੱਧੀ ਕਰ ਲਾਂ।
ਪਲਾਸਟਿਕ। ਉਹ ਗਾੜੀ ਹੁੰਦਿਆ ਵਾ ਤੇ ਹੈ ਕਿੱਥੇ ਆ? ਤੇ ਉਧਰਲੇ ਪਾਸੇ ਵੇਖਿਆ ਤੇ ਕਿਤੇ ਵੀ ਨਹੀਂ ਹੈਗਾ। ਤੇ ਪਤਾ ਨਹੀਂ ਕਿੱਥੇ ਕੀ ਨਾਂ ਦਾ ਸਮਾਨ ਸਮੂਨ ਲੈ ਕੇ ਕਿੱਥੇ ਕਿੱਥੇ ਵੜ ਗਈ ਹੈ। ਮੈਂ ਕਦੋਂ ਦਾ ਲੱਭਣ ਦਿਆਂ ਤੈਨੂੰ। ਹੈਂ, ਫੁੱਟਬਾਲ ਖੇਡਣਾ ਹੈਂ?
ਲੈ ਲਈਏ ਸੁਖਰਾਜ ਲਈ।
ਲੈ ਲਓ, ਲੈ ਲਓ।
ਪਤਾ ਨਹੀਂ ਤਾਂ ਉਹ ਲਿਖਿਆ ਹੀ ਨਹੀਂ।
ਇਹ ਦੀਵਾਲੀ ਗੰਨ, ਦੀਵਾਲੀ ਗੰਨ ਮਾਸਟਰ।
ਇਹਦਾ ਕੀ ਹੋਊਗਾ?
ਹੂੰ ਪਟਾਕੇ।
ਅੱਛਾ, ਲੈ ਦੀ ਪਟਾਕੇ, ਉਹ ਜਿਹੜੇ ਰੋਲਰ ਜਿਹਾ ਹੁੰਦਾ ਵਾ।
ਹਾਂ, ਲੈ ਲੈ ਲਓ, ਲੈ ਲਓ। ਦੀਵਾਲੀ ਗੰਨ, ਦੀਵਾਲੀ ਗੰਨ। ਆ ਰੋਲਰ ਤੇ ਹੁੰਦਾ।
ਆ ਆ ਨਾ ਲੈ ਲਈਏ ਹਨਾ ਹਿੰਮਤ ਲਈ।
ਆਹ ਲੈ ਲਾ, ਆਹ ਵਧੀਆ। ਹਾਂ, ਹਿੰਮਤ ਲਈ ਵੀ ਇੱਕ ਲੈ ਲਓ। ਹਿੰਮਤ ਨੇ ਲੈਣੀ ਨਹੀਂ ਵੇਖੀ।
ਆਹ ਵੀ ਮਿਲਦਾ ਈ। ਕਿੱਥੋਂ ਲਿਆ, ਕਿੰਨੇ ਪੈਸਿਆਂ ਦਾ? ਇੱਕ ਮਿੰਟ ਲੰਘ ਲੈਂਦੇ।
ਆ ਬੱਚੇ ਵੀ ਮਿਲਦੇ ਜੇ ਇੱਥੋਂ।
ਠੀਕ ਹੈ,
ਆ ਬੱਚੇ ਇੱਥੋਂ ਖਰੀਦਦੇ ਆ ਬੱਚੇ, ਬੱਚੇ ਵੀ ਮੈਂ ਇੱਥੋਂ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਲਾ ਲਓ, ਇੱਥੇ ਇੱਥੇ ਲਾ ਲਓ। ਲਓ ਜੀ, ਆ ਗਿਆ ਜੀ ਟਾਈਮ ਬਿਲਿੰਗ ਦਾ। ਸਾਰੇ ਜਾਣੇ ਦੀਵਾਲੀ ਦੇ ਲਈ ਇੱਕ ਦੂਜੇ ਨੂੰ ਖੁਸ਼ੀਆਂ ਦੇਣ ਦੇ ਲਈ ਕੀ ਕੁਝ ਖਰੀਦ ਰਹੇ ਆ। ਅੱਜ ਡੀ ਮਾਰਟ ਦੇ ਵਿੱਚ ਇਸੇ ਚੀਜ਼ ਦੀ ਭੀੜ ਵਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਨੂੰ ਖੁਸ਼ੀਆਂ ਦਿੱਤੀਆਂ, ਕਿਸੇ ਤਰੀਕੇ ਦੇ ਨਾਲ ਖੁਸ਼ੀਆਂ ਦਿੱਤੀਆਂ ਜਾਣ। ਹਾਂਜੀ, ਤੁਸੀਂ ਬੋਲ ਸਕ ਬੋਲਣਾ ਚਾਹੁੰਦੇ ਹੋ?
ਬਿੱਲ ਕਰਾ ਲਈਏ।
ਬਿੱਲ ਤੇ ਕਰਾ ਲਈਏ, ਪਰ ਇਹ ਆ ਕਿ ਜਿਹੜੇ ਤਰੀਕੇ ਦੇ ਨਾਲ ਅੱਜ ਭੀੜ ਵਾ, ਇਸ ਤਰ੍ਹਾਂ ਭੀੜ ਅਸੀਂ ਪਿਛਲੇ ਸਾਲ ਲਾਰੈਂਸ ਰੋਡ ਵਾਲੇ ਡੀ ਮਾਰਟ ਤੇ ਵੇਖੀ।
ਉਹ ਅਸੀਂ ਸੋਚਦੇ ਹਾਂ ਕਿ ਉਹ ਸ਼ਾਇਦ ਛੋਟਾ ਵਾ, ਜਗ੍ਹਾ ਘੱਟ ਆ ਤਾਂ ਕਰਕੇ ਲੱਗਦਾ, ਪਰ ਨਹੀਂ, ਦੀਵਾਲੀ ਤੇ ਹਰ ਕੋਈ ਇੱਕ ਦੂਜੇ ਨੂੰ ਖੁਸ਼ੀਆਂ ਦੇਣਾ ਚਾਹੁੰਦਾ ਵਾ, ਭਾਵੇਂ ਕੋਈ ਗੁੱਸੇ ਵਾਲਾ ਤੇ ਭਾਵੇਂ ਕੋਈ ਈਗੋ ਵਾਲਾ ਵਾ, ਪਰ ਦੀਵਾਲੀ ਤੇ ਹਰ ਕੋਈ ਇੱਕ ਮਤਲਬ ਲਾ ਲਓ ਕਿ ਆਪਣੇ ਨਾਲ ਜੁੜੇ ਹੋਏ ਸਾਰੇ ਲੋਕਾਂ ਲਈ ਕੁਛ ਨਾ ਕੁਛ ਖਰੀਦਦਾ ਤਾਂ ਕਿ ਉਹ ਅਗਲਾ ਖੁਸ਼ ਹੋਵੇ।
ਹਾਂ ਹਾਂ, ਇਹਦੇ ਵਿੱਚ ਨਾ ਹੁਣ ਆਹ ਸਾਰਾ ਕੁਝ ਜਿੰਨਾ ਸਮਾਨ ਵਾ ਨਾ, ਇਹ ਸਮਾਨ ਪਿਛਲਾ ਵੇਖਿਆ ਗੰਢਾਂ ਲੱਗਣੀਆਂ ਜਿਹੜੀਆਂ ਪੰਜਾਹ ਕੰਬਲ ਹੋਰ ਹੋਣੇ ਇਸ ਹਨਾ, ਇਹ ਸਾਰਾ ਸਮਾਨ ਸੰਗਤ ਦੇ ਲਈ ਆ।
ਅਭੀ ਤਾਂ ਹਮਨੇ ਸਵੀਟ ਸਵੀਟਸ ਖਰੀਦਣੀ ਹੈ, ਸੋਨ ਪਾਪੜੀ ਨਹੀਂ ਲੈਂਗੇ, ਸੋਨ ਪਾਪੜੀ ਨਹੀਂ ਲਵਾਂਗੇ। ਰਾਧੇ ਰਾਧੇ ਵਾਲਿਆਂ ਕੋਲ ਜਾ ਕੇ ਵੇਖਾਂਗੇ, ਉਹਨਾਂ ਦੀ ਜਿਹੜੀ ਮਰਜ਼ੀ ਚੀਜ਼ ਲੈ ਲਓ, ਬਹੁਤ ਬੈਸਟ ਹੈ,
ਬਹੁਤ ਬੈਸਟ ਆ, ਸਹੀ ਗੱਲ ਆ। ਦੇਸੀ ਘਿਓ, ਪਿਓਰ ਦੇਸੀ ਘਿਓ ਦੀ ਤੇ ਹਾਂ, ਪਰ ਕੁਆਲਿਟੀ ਬੜੀ ਬੈਸਟ ਹੈ।
ਉਹ ਵੀ ਦਿਖਾਵਾਂਗੇ।
ਐਤਕੀ ਨਾ ਕੁਆਲਿਟੀ ਬੈਸਟ ਹੈ। ਟਰਾਲੇ ਟਰਾਲੇ ਘੁਮਾ ਲਓ, ਇਹਦੇ ਯੂ ਟਰਨ ਲੈਣਾ ਟਰਾਲੇ ਦਾ। ਹਜੇ ਵੀ ਕੁਛ ਰਹਿ ਗਿਆ ਹੈ? ਇੰਨੇ ਇੰਨੇ ਪੈਸੇ ਮੇਰੇ ਖਰਚਾ ਛੱਡੇ ਹੀ, ਪਰ ਆਹ ਪੈਸੇ ਖਰਚਣ ਦੇ ਵਿੱਚ ਮਜ਼ਾ ਆਉਂਦਾ।
ਭਲਾ ਕੀ ਰਹਿ ਗਿਆ
ਧਿਆਨ ਨਾਲ ਵਲੌਗ ਵਲੌਗ ਬਣਾਉਂਦੇ ਬਣਾਉਂਦੇ ਕਿਸੇ ਗੱਡੀ 'ਚ ਨਾ ਠੋਕ ਦਿਓ, ਲੈਣੇ ਦੇ ਦੇਣੇ ਪੈ ਜਾਣ।
ਅੱਗੇ? ਨਹੀਂ ਨਹੀਂ, ਧਿਆਨ ਨਹੀਂ। ਕੀ ਕੀ ਰਹਿ ਗਿਆ ਭਲਾ? ਕੀ ਕੀ ਰਹਿ ਗਿਆ?
ਗੱਡੀ ਨਾ ਹੌਲੀ ਸਪੀਡ ਬ੍ਰੇਕਰ
ਮੇਰੇ ਕੋਲ ਭਾਵੇਂ ਲੰਘੇ ਨਾ। ਓਹੋ,
ਇੱਧਰ ਇੱਧਰ ਪਾ ਲੈਂਦੇ ਆ।
ਬੋਲਦੇ ਨਹੀਂ ਤੁਸੀਂ, ਦੱਸਣ ਨਹੀਂ ਡੇ।
ਹਾਂ, ਇੱਧਰੋਂ ਜਾਣਾ ਪੈਣਾ ਆਪਾਂ।
ਕਿੱਥੇ ਆਪਣੀ ਗੱਡੀ ਕਿੱਥੇ?
ਆਹ ਗੱਡੀ ਆ।
ਕੋਈ ਨਹੀਂ, ਲੰਘ ਜਾਣਾ ਉਧਰੋਂ। ਧਿਆਨ ਸੇ, ਧਿਆਨ ਸੇ। ਇਸ ਤਰ੍ਹਾਂ ਨਾ ਲੈ ਜਾਈਏ ਘਰ,
ਐ ਮੈਂ ਬਾਰ-ਬਾਰ ਕਹਿ ਰਿਹਾ ਵਾਂ, ਐਤਕੀ ਕੁਆਲਿਟੀ ਜਿਹੜੀ ਹੈ ਨਾ ਡੀ ਮਾਰਟ ਨੇ ਬਹੁਤ ਬੈਸਟ ਕੀਤੀ, ਬਹੁਤ ਜ਼ਿਆਦਾ ਬੈਸਟ ਕੀਤੀ।
ਅਜੇ ਕੀ ਪਤਾ ਇੱਕ ਚੱਕਰ ਹੋਰ ਲੱਗ ਜੇ।
ਹਾਂ, ਇਧਰ ਪਾਓ, ਇਧਰ ਆਵੇ ਤਾਂ ਗੱਡੀ ਖਤਰੋਂ ਕੇ ਖਿਲਾੜੀ ਕਾਦੀ
ਇਧਰੋਂ ਕਿੱਥੋਂ ਲੰਘਣਾ? ਤੁਸੀਂ ਅੱਗੇ ਲੱਗੋ ਫਿਰ। ਏਦਾਂ ਹੀ ਆ ਨਾ ਫਿਰ, ਬਾਅਦ ਤੁਸੀਂ ਝੱਟ ਹੀ ਗਾਲਾਂ ਕੱਢਣ ਲੱਗ ਜਾਣਾ। ਲਓ ਜੀ,
ਹੁਣ ਆ ਅੱਗੇ ਲਾਉਣਾ ਨਾ
ਪਿੱਛੇ ਲਾ ਦਈਏ ਉੱਥੇ ਉੱਥੇ ਸੀਟ ਤੇ ਹੀ।
ਉਹਦੇ ਪਿੱਛੇ, ਕਿਹਦੇ ਪਿੱਛੇ ਆ ਸਾਰਾ ਹੀ
ਹੋਰ ਪਹਿਲਾਂ ਉਹ ਲਾ ਦੇ ਨਾ ਡੱਬੇ। ਲਿਓ ਮੈਂ।
ਆਹ ਡੱਬੇ ਇੱਥੇ ਨਾ ਲਾ ਦੀ।
ਨਹੀਂ ਨਹੀਂ ਸਰ, ਟੁੱਟ ਜਾਣੇ ਆ। ਪਰੇ ਉਹ ਮੈਂ ਕਰਾਂ ਸੈਟਿੰਗ। ਬਾਰੀ ਖੋਲੋ ਤੁਸੀਂ। ਹੈਲੋ ਗਾਈਸ, ਹੁਣ ਕੀ ਰਹਿ ਗਿਆ ਭਲਾ?
ਪਟਾਕੇ
ਹੋਰ ਹੋਰ ਕੀ ਰਹਿ ਗਿਆ?
ਪਟਾਕੇ ਰਹਿ ਗਏ ਤੇ ਮਠਿਆਈ ਰਹਿ ਗਈ।
ਇੱਕ ਹੋਰ ਚੀਜ਼ ਰਹਿ ਗਈ ਆ, ਡੈਕੋਰੇਸ਼ਨ ਦਾ ਸਮਾਨ, ਲੜੀਆਂ ਲਾਉਣੀਆਂ।
ਕੀ ਹਾਂ, ਉਹ ਤਾਂ ਤੁਹਾਡਾ ਕੰਮ ਆ ਨਾ। ਲਓ ਵੀ ਆ ਮਾ ਆ ਡਿੱਗ ਹੀ ਚੱਲਿਆ, ਜੇ ਡਿੱਗ ਪੈਂਦਾ ਨਾ ਵਾਪਸੀ ਵੀ ਨਹੀਂ ਹੈਗੀ।
ਓਹੋ, ਚਲੋ ਕੋਈ ਨਹੀਂ, ਚਲੋ ਰੱਖ ਲਈਏ ਸਮਾਨ, ਫਿਰ ਮਿਲਦੇ ਹਾਂ।
ਇਹ ਲਵ ਆਵੇ ਘੁੰਮਦਾ ਹੀ ਹੈ। ਕਿੰਨੇ ਕੁ ਦੀ ਚੀਜ਼ ਹੈ? ਇੱਕ ਸੌ ਉੱਨੀ ਰੁਪਏ ਦੀ ਚੀਜ਼ ਹੈ ਤੇ ਕਿੱਡੀ ਵਧੀਆ ਚੀਜ਼, ਬੈਰਿੰਗ ਲਾਇਆ ਵਿੱਚ, ਘੁੰਮਦਾ ਹੈ।
ਇਦਾਂ ਹੀ ਆ ਫਿਰ। ਲਓ ਜੀ, ਗੱਡੀ ਆਪਾਂ ਕਰ ਲਈ ਲੋਡ। ਸਭ ਇੱਕ ਫੇਰਾ ਆਉਣਾ ਪੈਣਾ ਆਪਾਂ ਨੂੰ, ਸਰਨਾ ਨਹੀਂ ਪੈਣਾ।
ਇੱਕ ਫਿਰ ਆ ਜਾਂਗੇ, ਆ ਗੱਡੀ ਭਰ ਕੇ ਲੈ ਜਾਂਗੇ।
ਚੰਗਾ ਸੰਗਤ ਜੀ, ਚੱਲੀਏ ਘਰਾਂ ਨੂੰ। ਹੁਣ ਤੇ ਥੱਕ ਹੋ ਗਏ ਪੂਰੇ। ਕੱਲ ਸਫਾਈਆਂ ਕਰਦੇ ਕਰਦੇ ਥੱਕ ਗਏ ਹੈ, ਸ਼ਾਪਿੰਗ ਕਰਦੇ ਕਰਦੇ ਥੱਕ ਗਏ। ਤੇ ਓਏ ਮੰਮੀ, ਹਾਂਜੀ, ਮੈਂ ਕੱਲ ਸਫਾਈਆਂ ਕਰਦੇ ਕਰਦੇ ਥੱਕ ਗਏ ਸੀ, ਅੱਜ ਸ਼ਾਪਿੰਗ ਕਰਦੇ ਕਰਦੇ ਥੱਕ ਗਏ।
ਹਾਂ, ਸ਼ਾਪਿੰਗ ਕਰਦੇ ਕਰਦੇ ਤੇ ਨਹੀਂ ਥੱਕਦੇ ਤੁਸੀਂ? ਸ਼ਾਪਿੰਗ ਕਰ ਹੈ ਸ਼ਾਪ ਸ਼ਾਪਿੰਗ ਕਰਦੇ ਕਰਦੇ ਕੋਈ ਨਹੀਂ ਥੱਕਦਾ ਹੁੰਦਾ।
अभी तो और करेंगे, अभी तो और करेंगे, अभी तो और ਸ਼ਾਪਿੰਗ करेंगे।
ਦੱਸ ਦਈਏ ਕਿ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਸ਼ਾਪਿੰਗ ਸਾਡੇ ਆਪਣੇ ਲਈ ਨਿੱਜੀ ਕੋਈ ਨਹੀਂ ਹੈ।
ਵਿੱਚ ਨਿੱਕਾ ਮੋਟਾ ਇੰਨੂ ਇੰਨੂ ਕੁ ਜਿਹਾ ਕੋਈ ਸਮਾਨ ਹੋਊਗਾ, ਬਾਕੀ ਸਭ ਗਿਫਟ ਆਈਟਮਸ ਹੀ ਨੇ।
ਹਾਂ, ਛੋਟਾ ਛੋਟਾ ਸਮਾਨ ਜਿਹੜਾ ਹੋਊਗਾ, ਗਿਫਟ ਆਈਟਮਸ ਨੇ ਸਾਰੀਆਂ।
ਤੇ ਲੈ ਆਪਣੇ ਆਪ ਨੂੰ ਵੀ ਤੇ ਆਪਾਂ ਗਿਫਟ ਦੇ ਸਕਦੇ ਹਾਂ।
ਤੇ ਇਹ ਗਿਫਟ ਵੀ ਉਹਨਾਂ ਲਈ ਆ, ਇਹ ਗਿਫਟ ਵੀ ਉਹਨਾਂ ਲਈ ਆ ਕਿ ਜਿਹੜੇ ਨੀਡੀ ਹੈਗੇ ਨੇ, ਜਿਨ੍ਹਾਂ ਨੂੰ ਕਦੀ ਕਿਸੇ ਨੇ ਗਿਫਟ ਨਹੀਂ ਦਿੱਤੇ, ਉਹਨਾਂ ਲਈ ਹੈ। ਜਿਨ੍ਹਾਂ ਨੇ ਆਂਦੇ ਆ ਨਾ।
ਨਹੀਂ, ਮਤਲਬ ਕਈ ਕਈਆਂ ਨੂੰ ਨਹੀਂ ਦਿੱਤੇ, ਕਈ ਸਾਡੇ ਸਟਾਫ ਆਈਟਮਸ ਜਿਹੜੀਆਂ ਉਹ ਆਪਾਂ ਖਰੀਦ ਲਈਆਂ ਵਾ, ਤੇ ਕੁਝ ਸਟਾਫ ਦੀਆਂ, ਕੁਝ ਭੈਣ ਭਰਾਵਾਂ ਦੀਆਂ, ਕੁਝ ਭੈਣਾਂ ਜਿਹੜੀਆਂ ਸਾਡੇ ਨਾਲ ਜੁੜੀਆਂ ਨੇ। ਤੇ ਚਲੋ ਵੇਖਦੇ ਹਾਂ ਕਿ ਇਹ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਕਿੰਨੇ ਕੁ ਪਰਿਵਾਰਾਂ ਨੂੰ ਖੁਸ਼ੀ ਮਿਲਦੀ ਹੈ।
ਹਾਂ, ਤੇ ਅੱਗੇ ਅੱਗੇ ਵੇਖਿਓ ਦੀਵਾਲੀ ਤੱਕ ਇਸੇ ਤਰੀਕੇ ਦੇ ਨਾਲ ਵੰਡਣ ਵੰਡਾਉਣ ਦਾ ਜਿਹੜਾ ਸਿਲਸਿਲਾ ਵਾ, ਵੰਡਣ ਦੀਆਂ ਤੇ ਹਾਂ, ਤੇ ਇੱਕ ਤਾਂ
ਤਿਆਰੀਆਂ ਕੁਝ ਖਰੀਦਣ ਦੀਆਂ, ਕੁਝ ਵੰਡਣ ਦੀਆਂ ਚੱਲਦੀਆਂ ਰਹਿਣੀਆਂ ਤੇ ਜੁੜੇ। ਬਾਕੀ ਮੈਨੂੰ ਲੱਗਦਾ ਨਹੀਂ ਹੈ ਕਿ ਆਪਾਂ, ਕਿਉਂਕਿ ਹੁਣ ਆਪਾਂ ਨੂੰ ਰਾਤ ਦਾ ਡਿਨਰ ਦੀ ਵੀ ਤਿਆਰੀ ਕਰਨੀ ਆ ਤੇ ਆਪਣਾ ਨਹੀਂ ਅਗਲਾ ਵਲੌਗ ਕੰਟੀਨਿਊ ਨਹੀਂ ਕਰ ਪਾਉਂਗੀ। ਉਹ ਸ਼ਾਪਿੰਗ ਕਰਾਂਗੇ, ਵਲੌਗ ਬਣਾਉਂਗੀ, ਉਹ ਕੱਲ ਦੇ ਵਲੌਗ ਵਿੱਚ ਵੇਖਣ ਨੂੰ ਮਿਲੂਗਾ। ਤੇ ਆਪਾਂ ਹੁਣ ਇੱਥੇ ਵਲੌਗ ਦਾ ਕਰ ਦਿੰਨੇ ਆ ਐਂਡ।
ਇਹ
ਵਲੌਗ ਦੀ ਕਰਨੀ ਹੈ ਐਡੀਟਿੰਗ ਤੇ
ਤੇ ਐਡੀਟਿੰਗ ਤੋਂ ਬਾਅਦ ਫਿਰ ਤੁਹਾਡੇ ਸਾਹਮਣੇ ਕੀ ਨਾਂ ਦਾ ਵਲੌਗ ਨਿਕਲ ਕੇ ਸਾਹਮਣੇ ਆ ਜਾਣਾ ਵਾ। ਥੰਬਨੇਲ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਜੱਜ ਹੋ ਹੀ ਗਿਆ ਵਾ। ਇੱਥੋਂ ਦਿਓ ਸਾਨੂੰ ਸਾਰਿਆਂ ਨੂੰ ਇਜਾਜ਼ਤ, ਸਾਨੂੰ ਸਾਰਿਆਂ ਨੂੰ ਮਤਲਬ ਕਿ ਬਹੁਤ ਜਿਹੜੇ ਕੋਲੇ ਨਾ ਬੈਠੇ ਸਮਾਨ ਸਾਰਿਆਂ ਨੂੰ, ਉਹਨਾਂ ਨੂੰ ਵੀ, ਉਹਨਾਂ ਨੂੰ ਵੀ ਦਿਓ।
ਆਪਾਂ ਦੋਵੇਂ ਜਾਣੇ ਮਗਰ ਸਮਾਨ ਸਾਰਿਆਂ ਨੂੰ ਸਾਰਿਆਂ ਨੂੰ ਦਿਓ ਇਜਾਜ਼ਤ।
ਹਾਂ,
ਤੇ ਕੱਲ ਦੇ ਵਲੌਗ ਵਿੱਚ ਫੇਰ ਕੁਝ ਸ਼ਾਪਿੰਗ, ਕੁਝ ਘੁੰਮਣ ਘੁਮਾਉਣ, ਇੱਕ ਨੀਂਹ ਪੱਥਰ, ਇਹਨਾਂ ਚੀਜ਼ਾਂ ਨਾਲ ਮਿਲਦੇ ਆ। ਅੱਜ ਹੀ ਮੈਂ ਸਸਪੈਂਸ ਜਿਹੜਾ ਉਹ ਕਲੀਅਰ ਕਰ ਦਿੱਤਾ ਵਾ ਕੱਲ ਦੇ ਵਲੌਗ 'ਚ ਕੀ ਰਹਿਣ ਵਾਲਾ। ਤੇ ਕੱਲ ਨੂੰ ਮਿਲਦੇ ਆ। ਗੱਲਾਂ ਮੇਰੀਆਂ ਮੁੱਕਣੀਆਂ ਨਹੀਂ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।